ਨੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਹੈ, ਕਿਉਂਕਿ ਆਪਾਂ ਆਪਣੇ ਪਰਿਵਾਰ ਛੱਡ ਕੇ ਆਪਣੇ ਕਾਰਜਾਂ ਦੇ ਵਿੱਚ ਤਰੱਕੀਆਂ ਬਖਸ਼ਿਸ਼ ਕਰਨ, ਨਾਮਦਾਨ ਬਾਣੀ ਦੇ ਨਾਲ ਪ੍ਰੇਮ ਬਖਸ਼ਿਸ਼ ਕਰਨ। ਔਰ ਮਨੀ ਸਿੰਘ ਕੈਨੇਡਾ, ਉਹਨਾਂ ਵੱਲੋਂ ਵੀ ਸਤਿਕਾਰ ਭੇਜਿਆ ਗਿਆ ਹੈ। ਔਰ ਸਰਦਾਰ ਰੇਸ਼ਮ ਸਿੰਘ ਜੀ ਅਰਦਾਸ ਬੇਨਤੀ ਵੀ ਕਰਦੇ ਨੇ ਕਿ ਮਹਾਰਾਜ ਯੂ ਐਸ ਏ ਦੀ ਧਰਤੀ ਦੇ ਵਿੱਚ ਉਹਨਾਂ ਕਾਰਜਾਂ ਦੇ ਵਿੱਚ ਬਰਕਤ ਪਾਉਣ। ਔਰ ਦਿਨ ਆਪ ਜੀ ਦੇ ਸਨਮੁਖ ਦੋ ਵਜੇ ਦੇ ਸਮੇਂ ਦੇ ਵਿੱਚ ਵਿੱਚ ਜਿਹੜਾ ਹੈ, ਉਹ ਰਹਿ ਕੇ ਆਪਾਂ ਸਮਾਪਤੀ ਵੀ ਕਰਨੀ ਹੈ। ਔਰ ਦੇਖੀਏ ਜਦੋਂ ਉਹਨਾਂ ਸਾਹਿਬਜ਼ਾਦਿਆਂ ਨੂੰ ਲੈ ਕੇ ਤੇ ਕਚਹਿਰੀ ਵਾਲੇ ਪਾਸੇ ਨੂੰ ਜਾ ਰਹੇ ਨੇ ਨਾ, ਤੇ ਕਚਹਿਰੀ ਵਾਲੇ ਪਾਸੇ ਜਦੋਂ ਲਿਜਾਣ ਲੱਗੇ ਨੇ, ਮਾਤਾ ਗੁਜਰੀ ਜੀ ਮਾਤਾ ਗੁਜਰੀ ਜੀ ਆਪਣੇ ਸਾਹਿਬਜ਼ਾਦਿਆਂ ਨੂੰ ਤੱਕ ਰਹੇ ਨੇ ਤੇ ਉਹ ਦੇਖ ਰਹੇ ਨੇ। ਆਪਣੇ ਸਾਹਿਬਜ਼ਾਦਿਆਂ ਨੂੰ ਉਠਾ ਕੇ ਉਹ ਕਹਿੰਦੇ ਨੇ, ਕਹਿੰਦੇ, ਲਾਲ ਜੀ, ਜਰਾ ਆਪਣਾ ਮੁਖ ਦਿਖਾਓ। ਜਿਵੇਂ ਮਾਤਾ ਗੁਜਰੀ ਜੀ ਉਹਨਾਂ ਸਾਹਿਬਜ਼ਾਦਿਆਂ ਨੂੰ ਕਹਿ ਰਹੇ ਨੇ। ਦੇ ਵਿੱਚ ਜਾਣ ਵਾਸਤੇ ਆਪ ਜੀ ਦੇ ਸਨਮੁਖ ਮੈਂ ਨਾ ਥੋੜੀਆਂ ਜਿਹੜੀਆਂ ਕਵਿਤਾਵਾਂ ਕਹਿ ਕੇ ਫਿਰ ਆਪਾਂ ਜਿਵੇਂ ਦੇਖਣਾ ਸਮੇਂ ਦੇ ਨਾਲ ਆਪਾਂ।
ਜਸਪਾਲ ਸਿੰਘ, ਪਿੰਡ ਸੈਦੋਵਾਲ, ਜ਼ਿਲ੍ਹਾ ਕਪੂਰਥਲੇ ਵਿੱਚ ਲੱਗ ਰਿਹਾ ਜੀ।
ਤੁਹਾਡਾ ਕੀ ਨਾਮ ਹੈ?
ਸਾਡਾ ਨਾਮ ਜਸਪਾਲ ਸਿੰਘ। ਇਹ ਮੇਲਾ ਸਾਡੇ ਜਾਣੀ ਕਿ ਬਹੁਤ ਦੇਰ ਤੋਂ ਪਹਿਲਾਂ ਤੋਂ ਲਾ ਲਓ, ਵੱਡੇ ਵੱਡੇ ਤੋਂ ਪਹਿਲਾਂ ਤੋਂ ਲੱਗ ਰਿਹਾ ਜੀ।
ਇੱਥੇ ਲੰਗਰ ਦਾ ਪ੍ਰਬੰਧ ਪੂਰਾ ਹੈ ਜੀ, ਹਰ ਕਿਸਮ ਦਾ ਲੰਗਰ ਹੈ। ਮਟਰ ਪਨੀਰ, ਸ਼ਾਹੀ ਪਨੀਰ ਆ, ਦਾਲ ਸਬਜ਼ੀਆਂ ਸਾਰੀਆਂ ਹੀ ਹੈ ਚੱਲਦੀਆਂ।
ਗ੍ਰਾਮ ਪੰਚਾਇਤ ਤੇ ਐਮਐਲਏ ਭਰਾਵਾਂ ਦਾ ਕਿੰਨਾ ਯੋਗਦਾਨ ਹੈ?
ਸਾਰਾ ਸੰਯੋਗ ਨਗਰ ਪੰਚਾਇਤ ਦਾ ਵੀ ਸੰਯੋਗ ਹੈ ਜੀ, ਤੇ ਪਿੰਡ ਦਾ ਵੀ ਸੰਯੋਗ ਆ, ਤੇ ਬਾਹਰੋਂ ਆਏ ਸੱਜਣ ਮਿੱਤਰਾਂ ਨਾਲ ਵੀ ਸੰਯੋਗ ਆ, ਐਨ ਆਰ I ਭਰਾਵਾਂ ਨਾਲ ਵੀ ਸੰਯੋਗ ਆ ਜੀ।
ਐਨਆਰਆਈ ਭਰਾ ਲੋਕ ਮੇਰੇ ਤੱਕ ਦੇਖ ਰਹੇ ਆ ਤੁਹਾਡੇ ਚੈਨਲ ਤੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ। ਉਹਨਾਂ ਨੂੰ ਲੱਖ ਲੱਖ ਵਧਾਈ ਹੋਈ। ਸਾਰੇ ਕਾਫੀ ਦਾ ਦੇਖ ਰਿਹਾ ਹੈ, ਇਸ ਮਾਇਆ ਬਾਹਰੋਂ ਭੇਜ ਰਿਹਾ ਹੈ ਵੀ ਵੱਧ ਤੋਂ ਵੱਧ ਇੱਥੇ ਸੇਵਾ ਕੀਤੀ ਜਾਵੇ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੋ ਸੇਧ ਦੇ ਰਹੇ ਆ ਵੀ ਇੱਥੇ ਆ ਕੇ ਸੇਵਾ ਕਰੋ, ਇਹ ਗੁਰਬਾਣੀ ਦਾ ਸਿੱਖੀਆਂ ਜਿਹੜੇ ਤੇ ਸਭ ਤੋਂ ਵੱਧ ਚੜ੍ਹ ਕੇ ਸੇਵਾ ਕਰਨਾ ਆਪਣੇ ਨੂੰ।
ਪਹਿਲਾਂ ਤਾਂ ਮੈਂ ਸੈਦੋਵਾਲ ਨਗਰ ਦੀਆਂ ਸੰਗਤਾਂ ਤੇ ਬਾਹਰੋਂ ਆਏ ਵੀਰ ਸੱਜਣ ਸੰਗਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ ਤੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਇਹ ਮਹਾਂਪੁਰਸ਼ਾਂ ਦੇ ਸਥਾਨ ਤੇ ਇੰਨੀ ਸੇਵਾ ਹੋ ਰਹੀ ਹੈ। ਬਾਹਰ ਦੀਆਂ ਸੰਗਤਾਂ, ਸੈਦੋਵਾਲ ਦੀਆਂ ਸੰਗਤਾਂ, ਸਾਰੇ ਐਨ ਆਰ ਆਈ ਵੀਰ ਜਿਹੜੇ, ਇਹ ਸਾਰੇ ਰਲ ਕੇ ਸਹਿਯੋਗ ਪਾਉਂਦੇ ਆ। ਇਸ ਪ੍ਰੋਗਰਾਮ ਨੂੰ ਬਹੁਤ ਉਤਸ਼ਾਹ ਨਾਲ ਮਨਾਉਂਦੇ ਆ, ਬਹੁਤ ਜੋਸ਼ ਨਾਲ ਮਨਾਉਂਦੇ ਹਰ ਸਾਲ।
ਤੁਹਾਨੂੰ ਗੁਰਦੁਆਰਾ ਸਾਹਿਬ ਨਾਲ ਜੁੜੇ ਕਿੰਨੇ ਸਾਲ ਹੋਏ?
ਮੈਨੂੰ ਗੁਰਦੁਆਰਾ ਸਾਹਿਬ ਨਾਲ ਮੈਂ ਰਿਟਾਇਰ ਹੋਇਆ ਇੱਥੇ ਦੇ ਵਿੱਚ। ਰਿਟਾਇਰ ਹੋਣ ਤੋਂ ਬਾਅਦ ਪਹਿਲਾਂ ਵੀ ਆਉਣਾ ਸੀ, ਪਰ ਹੁਣ ਚਾਰ ਸਾਲ ਮੈਨੂੰ ਲਗਾਤਾਰ ਹੀ ਹੋ ਗਏ ਗੁਰੂ ਘਰ ਨਾਲ ਸੰਗਤਾਂ ਦੇ ਪੱਤਰ ਦੇ ਤੌਰ ਤੇ ਸੇਵਾ ਕਰਦੇ ਆ। ਮੈਂ ਤੇ ਮੈਂਬਰ ਸੀਗਾ, ਮੈਂ ਸੇਵਾਦਾਰ ਰਿਹਾ ਇੱਥੇ ਦਾ।
ਆਪਣਾ ਨਾਮ ਹੈ ਤੇ ਪਿੰਡ ਦਾ ਨਾਮ ਹੈ?
ਮੇਰਾ ਤੇ ਮੇਰਾ ਨਾਮ ਹੈਗਾ ਜਸਵਿੰਦਰ ਸਿੰਘ, ਸੰਤਾਂ ਮਹਾਂਪੁਰਸ਼ਾਂ ਦੇ ਸਥਾਨ ਤੇ ਗੁਰਦੁਆਰਾ ਸਾਹਿਬ ਸੇਵਾ ਕਰਦਾ ਮੈਂ। ਤੇ
ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ?
ਸੰਤ ਬਾਬਾ ਅਮਰੀਕ ਦਾਸ ਗੁਰਦੁਆਰਾ ਸਾਹਿਬ ਦਾ ਨਾਮ ਆ। ਸੰਤ ਬਾਬਾ ਠਾਕਰ ਦਾਸ ਜੀ, ਸੰਤ ਬਾਬਾ ਨਰੈਣ ਦਾਸ ਜੀ, ਪੁਰਾਣਾ ਸਾਹਿਬ ਗੁਰਦੁਆਰਾ। ਮੇਰਾ ਨਾਮ ਚਰਨਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਮੈਂ ਸਾਰੀਆਂ ਸੰਗਤਾਂ ਨੂੰ, ਸਾਰੇ ਹੀ ਨਗਰ ਨਿਵਾਸੀਆਂ ਨੂੰ, ਐਨ ਆਰ ਆਈ ਵੀਰ ਭਰਾਵਾਂ ਨੂੰ, ਸਾਰਿਆਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, ਸਾਰੇ ਨਾਲ ਇਹ ਸੰਤਾਂ ਮਹਾਂਪੁਰਸ਼ਾਂ ਦੀ ਬਰਸੀ ਇਹ ਸਾਲਾਂ ਤੋਂ ਮਨਾਈ ਜਾ ਰਹੀ ਆ। ਇਹ ਸੰਗਤਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੇ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਯੋਗਦਾਨ, ਸੰਗਤਾਂ ਵੱਧ ਤੋਂ ਵੱਧ ਸੇਵਾ ਕਰ ਕਰ ਰਹੀਆਂ। ਇੰਨੇ ਮੀਂਹ ਦੇ ਬਾਵਜੂਦ ਵੀ ਸੰਗਤਾਂ 'ਚ ਉਤਸ਼ਾਹ ਹੈ ਭਾਰੀ, ਸੰਗਤਾਂ ਬਹੁਤ ਪਿਆਰ ਨਾਲ, ਸ਼ਰਧਾ ਨਾਲ ਸੇਵਾ ਕਰਦੀਆਂ। ਮੈਂ ਸਾਰੀਆਂ ਨਗਰ ਨਿਵਾਸੀ ਪਿੰਡ ਦੀਆਂ ਸੰਗਤਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਗਾਂਹ ਵਾਸਤੇ ਵੀ ਵੱਧ ਤੋਂ ਵੱਧ ਚੜ੍ਹ ਕੇ ਇਹਦੇ ਸਹਿਯੋਗ ਨਗਰ ਵਿੱਚ ਕੀਤੇ ਜਾਣ, ਨਿਆਣੇ ਜਾਣ।
ਇਹ ਤੇ ਕੀ ਕੀ ਪ੍ਰੋਗਰਾਮ ਹੈ?
ਸਵੇਰ ਦੇ ਅਖੰਡ ਪਾਠ ਸਾਹਿਬ ਦੇ ਭੋਗ ਆ, ਉਸ ਤੋਂ ਉਪਰੰਤ ਕਵੀਸ਼ਰੀ ਜਥੇ, ਕੀਰਤਨੀ ਜਥੇ, ਵੱਧ ਤੋਂ ਵੱਧ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ। ਉਸ ਤੋਂ ਬਾਅਦ ਲੰਗਰ ਦੀ ਸੇਵਾ ਹੋ ਰਹੀ ਆ। ਹੁਣ ਇਸ ਟਾਈਮ ਆਪਣੇ ਪਾਸ ਪ੍ਰੰਤ ਪ੍ਰੰਤ ਦੇ ਪ੍ਰਸਿੱਧ ਢਾਡੀ ਜਥੇ ਗਿਆਨੀ ਕੁਲਵਿੰਦਰ ਸਿੰਘ ਵਾਸੀ, ਉਹ ਆਪ ਜੀ ਨੂੰ ਸੰਗਤਾਂ ਨੂੰ ਵਾਰਾਂ ਦੇ ਹਿਸਾਬ ਨਾਲ ਨਿਹਾਲ ਕਰ ਰਹੇ ਆ ਤੇ ਮੈਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸੰਗਤਾਂ ਦਾ ਪੂਰਾ ਸਹਿਯੋਗ ਆ।
ਬਹੁਤ ਵਧੀਆ।
ਉਹ ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਵੋ, ਕਹਿੰਦੀ ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਵੋ।